ਰੈਫਰਸ਼ਿਪ ਦੀਆਂ ਸੇਵਾਵਾਂ ਦਿੰਦੇ ਆ। ਅਗਲੀ ਰੇਡ ਪਾਉਣ ਦੇ ਲਈ ਗੁਰੀ ਧਰੇਰ ਕਹਿੰਦੇ ਫੇਰ ਆ ਗਿਆ। ਲੈ ਵੀ ਹਠੂਰ ਆਇਆ, ਉਹ ਜੱਫੇ ਲਾਉਣੇ ਪੈਣੇ ਆ। ਦੁਨੀਆ ਚੜ੍ਹਦੇ ਨੂੰ ਸਲਾਮਾਂ ਕਰਦੀ ਆ। ਉਹ ਬੱਲੇ ਬੱਲੇ, ਉਹ ਬੱਲੇ, ਹਠੂਰ ਵਾਲਾ।
ਬੱਲੇ ਬੱਲੇ ਬੱਲੇ, ਓ ਬੱਲੇ ਬੱਲੇ ਬੱਲੇ।
ਐਨ ਸਿਰਾ ਕਰਾ ਦਿੱਤਾ ਹਠੂਰ ਵਾਲੇ ਨੇ। ਅਗਲੀ ਰੇਡ ਜੱਜ ਮੰਡੀਆਂ ਵਾਲਾ ਹੈ। ਉਹ ਚਿੱਟੇ ਰੰਗ ਦਾ ਬੰਨ੍ਹਿਆ ਹੋਇਆ ਰੁਮਾਲ ਇਸ ਨੌਜਵਾਨ ਦੀ ਸ਼ਾਨ ਦੇ ਵਿੱਚ ਵਾਧਾ ਕਰ ਰਿਹਾ ਹੈ ਕਿ 35 ਅੱਖਰੀ ਭਾਸ਼ਾ ਦੇ ਵਿੱਚ ਪਹਿਲਾ ਹਰਫ ਸਰਤਾਜ ਹੈ ਊੜਾ। ਰਾਜੇ ਲਈ ਜਿੱਦਾਂ ਤਖਤ ਜ਼ਰੂਰੀ, ਸਿੱਖੀ ਦੇ ਵਿੱਚ ਤਾਜ ਹੈ ਜੂੜਾ। ਆਹ ਹਠੂਰ ਵਾਲਾ ਫਿਰ ਬੱਲੇ ਬੱਲੇ ਕਰਵਾ ਗਿਆ।
ਓ ਹਠੂਰ ਵਾਲਾ, ਹਠੂਰ ਵਾਲਾ ਕਿ ਆਉਂਦੇ ਯਾਰ ਰੋਕਣੇ ਤੂਫਾਨ ਜੀ ਲੱਗਿਆ ਹੈ ਤੇ ਹਠੂਰ ਦੀ ਟੀਮ ਦੇ ਹਿੱਸੇ ਇੱਕ ਹੋਰ ਅੰਕ ਦਾ ਵਾਧਾ ਹੋ ਚੁੱਕਿਆ ਹੈ। ਮੰਡੀਆਂ ਵਾਲੇ ਜੱਜ ਦੀ ਕਬੱਡੀ ਹੈ।
ਲਓ ਕਹਿੰਦੇ ਜੱਜ ਮੰਡੀਆਂ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ ਕਿ ਗੱਲਾਂ ਬਾਤਾਂ ਕਰਕੇ ਕਾਬੂ ਸ਼ੇਰ ਆਉਂਦੇ ਨਾ। ਆ ਜੇ ਦਿਨ ਤਾਕਤ ਦੇ ਲੋਕੋ, ਮੁੜ ਕੇ ਫੇਰ ਆਉਂਦੇ ਨਾ। ਰਫਤਾਰ ਚਾਹੀਦੀ ਕੋਂਕਣ ਜਹਾਜ਼ ਵਾਲੀ ਜਾਂ ਫਿਰ ਭਾਖੜੇ ਦਾ ਨੀਰ ਬਣਨਾ ਪੈਂਦਾ ਏ। ਰੇਡ ਪੈਂਦੀ ਨਹੀਂ ਬਿਨਾਂ ਦਿਲ ਦੇ, ਸਨਮਾਨ ਸੌਖੇ ਨਹੀਂ ਉਹ ਮਿਲਦੇ। ਕਬੱਡੀ ਲਈ ਤਾਂ ਲੋਕੋ।